ਪੰਜਾਬ ਦੇ ਵਿੱਚ ਪੂਰਾ ਹੜ੍ਹ ਆ ਰਹੇ ਨੇ, ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਸੋ ਮੈਂ ਪਵਨ ਅਰੋੜਾ, ਚੇਅਰਮੈਨ EMC group, social media ਦੇ ਥਰੂ ਆਪਣੀ ਕੁਝ ਗੱਲਾਂ ਜਿਹੜੀਆਂ ਸ਼ੇਅਰ ਕਰਨਾ ਚਾਹੁੰਦਾ ਹਾਂ। ਦੇਖੋ, ਇਹ ਦੁੱਖ ਦੀ ਘੜੀ ਹੈ। ਸਾਡੇ ਜਿਹੜੇ ਜਿੰਨੇ ਵੀ ਬਾਰਡਰ ਏਰੀਏ ਨੇ, ਉਹਨਾਂ ਦੇ ਨਾਲ ਨਹਿਰਾਂ ਲੱਗਦੀਆਂ, ਦਰਿਆ ਲੱਗਦੇ ਆ, ਦਰਿਆ ਸਾਰੇ ਉਫਾਨ ਤੇ ਚੱਲ ਰਹੇ ਆ। ਔਰ ਇਸ ਵੇਲੇ ਸਾਡੇ ਅਜਨਾਲਾ, ਰਮਦਾਸ, ਇਧਰੋਂ ਗੁਰਦਾਸਪੁਰ ਦੇ ਆਸ-ਪਾਸ, ਉਧਰੋਂ ਪਠਾਨਕੋਟ ਦੇ ਆਸ-ਪਾਸ ਸਾਰੇ ਜਿੰਨੇ ਪਿੰਡ ਨੇ ਔਰ ਬੜੇ ਲੋਕ ਇਫੈਕਟਡ ਹੋ ਗਏ ਨੇ। EMC group ਦੇ ਜਿੰਨੇ ਸਾਰੇ ਹੌਸਪੀਟਲ ਹੈ, ਇਹ ਸਾਰੇ ਤਕਰੀਬਨ ਜਿਹੜੇ ਬਾਰਡਰ ਏਰੀਆ ਦੇ ਨਾਲ ਹੈ, ਅੰਮ੍ਰਿਤਸਰ ਹੈ, ਬਟਾਲਾ, ਧਾਰੀਵਾਲ, ਗੁਰਦਾਸਪੁਰ, ਪਠਾਨਕੋਟ, ਔਰ ਤਕਰੀਬਨ ਸਾਰੇ ਹੀ ਇਹਨਾਂ ਏਰੀਆ ਦੇ ਵਿੱਚ ਜਿਹੜਾ ਫਲੱਡ ਦੀ ਜਿਹੜੀ ਹੈ, ਹੜ੍ਹ ਦੀ ਮਾਰ ਵੱਜੀ ਹੈ ਲੋਕਾਂ ਨੂੰ ਔਰ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਲੋਕ ਬੇਘਰ ਹੋ ਗਏ ਨੇ, ਕੰਮ ਕਾਜ ਤੋਂ ਵਾਂਝੇ ਹੋ ਗਏ ਨੇ, ਖਾਣੇ ਪੀਣੇ ਦੀ ਪ੍ਰੋਬਲਮ ਆ ਰਹੀ ਹੈ। ਲੇਕਿਨ ਇੱਕ ਗੱਲ ਤੇ ਦੇਖੋ, ਪੰਜਾਬ ਦੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਹੈ, ਪੂਰੇ ਵਰਲਡ 'ਚ ਮੰਨੇ ਜਾਂਦੇ ਹੈ ਲੰਗਰ ਲਾਉਣ ਦੇ ਵਿੱਚ, ਲੋਕਾਂ ਦੀ ਸੇਵਾ ਕਰਨ ਦੇ ਵਿੱਚ। ਸਾਡੀ ਇੰਨੀਆਂ ਇੰਨੀਆਂ ਸੰਸਥਾਵਾਂ, ਇੰਨੀਆਂ ਇੰਨੀਆਂ ਚੈਰੀਟੇਬਲ ਸੁਸਾਇਟੀ ਚੱਲ ਰਹੀਆਂ। ਸੋ ਖਾਣੇ ਦੀ ਇੱਥੇ ਕੋਈ ਭੁੱਖ ਨਹੀਂ ਹੈ, ਖਾਣੇ ਦੀ ਕੋਈ ਦਿੱਕਤ ਨਹੀਂ ਹੈ, ਲੋਕ ਵੱਧ ਚੜ੍ਹ ਕੇ ਸੇਵਾ ਕਰ ਰਹੇ ਹੈ। ਪਰ ਮੇਰਾ ਇਹ ਜਿਹੜਾ ਮੈਸੇਜ ਸੋਸ਼ਲ ਮੀਡੀਆ ਤੇ ਸ਼ੇਅਰ ਕਰਨ ਦਾ ਜਿਹੜਾ ਮੋਟਿਵ ਹੈ ਕਿ EMC group ਪਿਛਲੇ 3-4 ਦਿਨ ਤੋਂ ਲੱਗਿਆ ਹੋਇਆ ਹੈ ਕਿ ਆਪਣੇ ਮੈਡੀਕਲ ਟੀਮਾਂ ਉਹਨਾਂ ਨੇ ਸਾਰੇ ਬਾਰਡਰ ਏਰੀਆ 'ਚ ਭੇਜੀਆਂ, ਅੰਮ੍ਰਿਤਸਰ ਭੇਜੀਆਂ, ਗੁਰਦਾਸਪੁਰ ਭੇਜੀਆਂ, ਪਠਾਨਕੋਟ ਭੇਜੀਆਂ, ਮੈਡੀਕਲ ਫੈਸਿਲਿਟੀ ਵਾਸਤੇ ਕਿਟਸ ਬਣਾ ਕੇ ਭੇਜੀਆਂ। ਪਰ ਮੈਨੂੰ ਇਹ ਲੱਗਦਾ ਅਜੇ ਵੀ ਕਿ ਆਪਣੇ ਲੋਕਾਂ ਵਾਸਤੇ, ਪੰਜਾਬੀਆਂ ਵਾਸਤੇ ਸਾਨੂੰ ਬਹੁਤ ਕੁਝ ਕਰਨ ਦੀ ਲੋੜ ਹੈ ਮੁੜ ਵਸੇਵੇਂ ਵਾਸਤੇ, ਕਿਉਂਕਿ ਅਜੇ ਹੜ੍ਹ ਆਏ ਦਾ, ਹੜ੍ਹ ਦਾ ਜਿਹੜਾ ਇਫੈਕਟ ਆਇਆ, ਉਹ 3-4 ਦਿਨ ਜਿਹੜਾ ਹੜ੍ਹ, ਉਸ 3-4 ਦਿਨ ਦਾ ਇਫੈਕਟ ਆਇਆ, ਲੇਕਿਨ ਜਿਹੜੀ ਬਿਮਾਰੀ ਦਾ ਇਫੈਕਟ ਆਣਾ, ਉਹ 7-8 ਦਿਨ ਬਾਅਦ ਬਿਮਾਰੀ ਦਾ ਇਫੈਕਟ ਆਉਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਲੋਕਾਂ ਨੂੰ ਸਿਹਤ ਸੰਬੰਧੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਣੀ ਹੈ। ਸੋ ਮੇਰਾ ਜਿਹੜਾ ਮੋਟਿਵ ਹੈ ਕਿ ਅਸੀਂ ਕੀ ਕਰ ਸਕਦੇ ਆਪਣੇ ਪੰਜਾਬੀਆਂ ਵਾਸਤੇ, ਆਪਣੇ ਪੰਜਾਬ ਵਾਸਤੇ। ਅਸੀਂ ਆਪਣੇ ਗਰੁੱਪ ਵੱਲੋਂ ਇੱਕ ਪੂਰੇ ਬੋਰਡ ਆਫ ਡਾਇਰੈਕਟਰ ਨੇ ਇੱਕ ਡਿਸੀਜਨ ਲਿਆ ਕਿ ਅਸੀਂ ਜਿੰਨੇ ਵੀ ਕੋਈ ਵੀ ਬੰਦੇ ਜਿਹਨੂੰ ਲੋੜ ਹੈ ਇਲਾਜ ਦੀ, ਜਿਹੜੇ ਫਲੱਡ ਨਾਲ ਇਫੈਕਟਡ ਹੋ ਗਏ ਨੇ ਫਲੱਡ ਏਰੀਆ ਦੇ ਵਿੱਚ, ਉਹਨਾਂ ਵਿੱਚ ਅਗਰ ਕੋਈ ਵੀ ਬੰਦਾ ਕੋਈ ਬਿਮਾਰ ਪੈਂਦਾ, ਕੋਈ ਐਮਰਜੈਂਸੀ ਪੈਂਦੀ ਹੈ, ਤਾਂ ਅਸੀਂ ਉਹ ਬੰਦਿਆਂ ਦੀ ਹੈਲਪ ਕਰ ਸਕੀਏ, ਉਹਦਾ ਇਲਾਜ ਫ੍ਰੀ ਕਰ ਸਕੀਏ। ਫ੍ਰੀ ਦਾ ਮਤਲਬ ਫ੍ਰੀ, ਕੋਈ ਦਵਾਈਆਂ ਦੇ ਪੈਸੇ ਨਹੀਂ, ਕੋਈ ਹੌਸਪੀਟਲ ਦੇ ਪੈਸੇ ਨਹੀਂ, ਕੋਈ ਰੋਟੀ ਦੇ ਪੈਸੇ ਨਹੀਂ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਇਸ ਪੰਜਾਬ ਦਾ ਪਾਰਟ ਹਾਂ। ਸਾਡੇ ਸਾਰੇ ਦਾਰੋਮਦਾਰ, ਸਾਰੇ ਹੌਸਪੀਟਲ, ਸਾਰਾ ਕੁਝ ਇਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਸਾਡਾ ਸੰਬੰਧ ਹੈ। ਕਿਸਾਨਾਂ ਦੇ ਨਾਲ ਦੇਖੋ, ਫਸਲ ਖਰਾਬ ਹੋਈ, ਸਾਡੀ ਵੀ ਇਕਨੋਮੀ ਖਰਾਬ ਹੋਣੀ ਹੈ। ਸਾਡਾ ਇੱਕ ਬਣਦਾ ਹੈ, ਸਾਡਾ ਇੱਕ ਇਖਲਾਕੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਪੂਰੇ ਜਿੰਨੇ ਜਿਹੜੇ ਜਿਹੜੇ ਆਪਣੇ ਪੰਜਾਬ ਦੇ ਏਰੀਏ ਆਪਣੇ ਨਾਲ ਲੱਗਦੇ ਲੱਗਦੇ ਇਫੈਕਟਡ ਹੋਏ ਨੇ, ਉਹਨਾਂ ਵਿੱਚ ਫੈਸਿਲਿਟੀ ਦਈਏ। ਔਰ EMC group always ਹੀ ਬਿਨਾਂ ਕਿਸੇ ਲਾਲਚ ਤੋਂ ਇਹ ਕੰਮ ਕਰਦਾ ਹੈ। ਮੋਟਿਵ ਮੇਰਾ ਇੱਕੋ ਹੀ ਹੈ ਕਿ ਕੋਈ ਵੀ ਸੰਸਥਾਵਾਂ ਜਿਹੜਾ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਉਹਦੇ ਜਾ ਕੇ ਰਾਹਤ ਦੇ ਰਹੀਆਂ, ਕੋਈ ਵੀ ਸੰਸਥਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਹੈਲਪ ਦੀ ਲੋੜ ਹੈ EMC group ਵੱਲੋਂ ਅੰਮ੍ਰਿਤਸਰ, ਬਟਾਲਾ, ਧਾਰੀਵਾਲ, ਗੁਰਦਾਸਪੁਰ, ਪਠਾਨਕੋਟ ਦੇ ਵਿੱਚ, ਤਾਂ ਉਹ ਸਾਨੂੰ ਕੰਟੈਕਟ ਕਰ ਸਕਦੇ ਹੈ। ਅਸੀਂ ਮਾਨਵਤਾ ਦੀ ਸੇਵਾ ਵਾਸਤੇ ਸਾਡਾ ਗਰੁੱਪ ਹਮੇਸ਼ਾ ਰੈਡੀ ਹੈ ਔਰ ਸਭ ਲੋਕ ਆਪਣਾ ਆਪਣਾ ਕੰਮ ਕਰਨਗੇ। ਦੇਖੋ, ਜਿਨ੍ਹਾਂ ਨੇ ਰਾਸ਼ਨ ਦਾਨ ਕਰਨਾ, ਉਹਨਾਂ ਦੀ ਕੋਈ ਕਮੀ ਨਹੀਂ ਹੈਗੀ, ਔਰ ਜਿਨ੍ਹਾਂ ਨੇ ਮੈਡੀਕਲ ਫੈਸਿਲਿਟੀ ਦੇਣੀ ਹੈ, ਉਹਨਾਂ ਦੀ ਕੋਈ ਕਮੀ ਨਹੀਂ। ਮੇਰਾ ਮਤਲਬ ਇਹਦੇ 'ਚ ਇਹ ਗੱਲ ਕਹਿਣ ਦਾ ਨਹੀਂ ਹੈ ਕਿ ਸਰਕਾਰਾਂ, ਜਿਹੜੇ ਸਰਕਾਰੀ ਤੰਤਰ ਹੈਲਥ ਦਾ, ਉਹ ਖਰਾਬ ਕੰਮ ਕਰ ਰਿਹਾ, ਉਹ ਵੀ ਬਹੁਤ ਵਧੀਆ ਕੰਮ ਕਰ ਰਿਹਾ ਹੈ। ਸਾਰੇ ਡਾਕਟਰ ਟੀਮਾਂ ਉਹਨਾਂ ਸਰਕਾਰੀ ਬੈਠੀਆਂ ਹੋ ਜਾਂਦੀਆਂ, ਡਿਪਟੀ ਕਮਿਸ਼ਨਰ ਆਪ ਆ ਕੇ ਬੈਠੇ ਨੇ ਉੱਥੇ ਜਾ ਕੇ। ਜਿੰਨਾ ਅਫਸਰ, ਬਿਊਰੋਕ੍ਰੇਸੀ ਜੋ ਵੀ ਹੈ, ਸਭ ਇਸ ਕੰਮ ਵਾਸਤੇ ਮੋਢਾ ਨਾਲ ਮੋਢਾ ਜੋੜ ਲਾ ਕੇ ਕੰਮ ਕਰ ਰਹੀ ਹੈ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਰਕਾਰ ਦੇ ਨਾਲ, ਰਾਜ ਸਰਕਾਰ ਦੇ ਨਾਲ, ਸੈਂਟਰ ਸਰਕਾਰ ਦੇ ਨਾਲ, ਲੋਕਲ ਜਿੰਨੇ ਵੀ ਅਫਸਰ ਹੈ ਉਹਨਾਂ ਨਾਲ ਅਸੀਂ ਵਧੀਆ ਕੰਮ ਕਰੀਏ, ਲੋਕਾਂ ਨੂੰ ਸਹੂਲਤ ਸੁਵਿਧਾਵਾਂ ਦਈਏ। ਸੋ ਇਸ ਮੇਰੀ ਜਿਹੜੀ ਆਫਰ ਨੂੰ ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵ ਨਾ ਲਿਆ ਜਾਵੇ। ਮੇਰਾ ਮੋਟਿਵ ਕੋਈ ਪ੍ਰਮੋਸ਼ਨ ਕਰਨਾ ਨਹੀਂ ਹੈ, ਲੇਕਿਨ ਸੋਸ਼ਲ ਮੀਡੀਆ ਇਹੋ ਜਿਹੀ ਚੀਜ਼ ਹੈ ਜਿਹੜਾ ਦੂਜੇ ਲੋਕਾਂ ਨੂੰ ਪ੍ਰੇਰਿਤ ਵੀ ਕਰਦਾ। ਹੋ ਸਕਦਾ ਮੇਰੀ ਇਸ ਗੱਲ ਤੋਂ ਬਾਅਦ ਜਿਹੜਾ ਕਈ ਹੌਸਪੀਟਲਸ, ਕਈ ਡਾਕਟਰਸ ਹੋਰ ਵੀ ਪ੍ਰਾਈਵੇਟ ਤੌਰ ਤੇ ਆ ਜਾਣ ਤਾਂ ਕਿ ਲੋਕਾਂ ਨੂੰ ਹੈਲਪ ਮਿਲੇ। ਜਿੰਨੀ ਹੈਲਪ ਮਿਲੇਗੀ, ਓਨੇ ਹੀ ਘੱਟ ਹੈਗੇ ਨੇ। ਕਈ ਵਾਰੀ ਲੋਕੀ ਟਰੋਲ ਕਰਦੇ ਆ, ਥੱਲੇ ਕਮੈਂਟ ਪਾ ਦਿੰਦੇ ਆ, ਲੇਕਿਨ ਮੈਂ ਸਮਝਦਾ ਕਿ ਉਹ ਬੇਵਕੂਫ ਲੋਕ ਆ, ਉਹਨਾਂ ਨੂੰ ਕਿਤੇ ਪ੍ਰੈਕਟੀਕਲੀ ਗੱਲਾਂ ਦਾ ਨਹੀਂ ਪਤਾ ਹੁੰਦਾ। ਸੋ ਇਸ ਗੱਲਾਂ ਦੇ ਥੱਲੇ ਕੋਈ ਵੀ ਨੈਗੇਟਿਵ ਕਮੈਂਟ ਨਾ ਦਿਓ। ਅਸੀਂ ਮਾਨਵਤਾ ਵਾਸਤੇ ਕੰਮ ਕਰ ਰਹੇ ਹਾਂ ਔਰ ਤੁਸੀਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੁੜ ਕੇ ਆਪਣਾ ਕੰਮ ਕਰੋ। ਮੈਂ ਬੜੇ ਬੜੇ ਬੰਦੇ ਦੇਖੇ ਆ ਜਿਨ੍ਹਾਂ ਦਾ ਕੰਮ ਹੁੰਦਾ ਥੱਲੇ ਹਰ ਚੰਗੇ ਕੰਮ ਦੇ ਥੱਲੇ ਕਮੈਂਟ ਪਾਣਾ ਤੇ ਬਾਅਦ ਚ ਉਹਨਾਂ ਦੇ ਮਾਪਿਓ ਜਿਹੜੇ ਨਾ ਆ ਕੇ ਲੀਗਲੀ ਤੌਰ ਤੇ ਮਾਫੀ ਮੰਗਦੇ ਰਹਿੰਦੇ ਆ। ਸੋ ਆਪਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਵਾ, ਆਪਾਂ ਨੂੰ ਲੋਕਾਂ ਨਾਲ ਜਿਹੜੀ ਲੋਕਾਂ ਦੇ ਪ੍ਰੋਬਲਮ ਬਣ ਗਈ ਹੈ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਣਾ ਚਾਹੀਦਾ। Thank you very much.